ਵਾਹਿਗੁਰੂ ਜੀ ਕਾ khalsa ਵਾਹਿਗੁਰੂ ਜੀ ਕੀ ਫਤਿਹ।
ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem katha ਸਰਲ ਵਿਚਾਰ ਜਾਪੁ ਸਾਹਿਬ ਜੀ ਦੀ gurbani ਪ੍ਰਾਰੰਭ ਹੋ ਰਹੀ ਹੈ katha. ਜਾਪੁ ਸਾਹਿਬ ਅੰਮ੍ਰਿਤ ਦੀਆਂ ਬਾਣੀਆਂ ਅਤੇ nitnem ਦੀਆਂ ਬਾਣੀਆਂ ਵਿੱਚੋਂ ਦੂਸਰੇ ਨੰਬਰ ਤੇ ਹੈ। ਇਸ ਬਾਣੀ ਵਿੱਚ ਅਕਾਲ ਪੁਰਖ ਦੀ ਉਸਤਤ ਹੈ। ਇਹ ਬਾਣੀ ਨਮਸਕਾਰ ਨਾਲ ਸੰਬੰਧਿਤ ਉਚਾਰਨ ਕੀਤੀ ਹੈ। ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਉਚਾਰਨ ਕੀਤੀਆਂ ਹੋਈਆਂ ਅਤੇ ਦਸਮ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਹੋਈਆਂ ਬਾਣੀਆਂ ਵਿੱਚੋਂ ਪ੍ਰਥਮ ਅਤੇ ਪ੍ਰਧਾਨ ਬਾਣੀ ਹੈ। ਜਿਵੇਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਪ੍ਰਧਾਨ ਬਾਣੀ ਸ੍ਰੀ ਜਪੁਜੀ ਸਾਹਿਬ ਹੈ, ਉਸੇ ਤਰ੍ਹਾਂ ਦਸਮ ਗ੍ਰੰਥ ਦੀ ਪ੍ਰਧਾਨ ਬਾਣੀ ਜਾਪੁ ਸਾਹਿਬ ਹੈ। ਜਪ ਅਤੇ ਜਾਪ ਦੋਨਾਂ ਬਾਣੀਆਂ ਦੇ ਨਾਮ ਵੀ ਮਿਲਦੇ ਜੁਲਦੇ। ਜਪ ਦਾ ਅਰਥ ਹੈ ਜਪਣ ਯੋਗ ਅਥਵਾ ਪੜ੍ਹਨ ਯੋਗ ਬਾਣੀ, ਰੋਜ਼ਾਨਾ ਪੜ੍ਹੀ ਜਾਣ ਵਾਲੀ ਪਵਿੱਤਰ ਬਾਣੀ, ਅਤੇ ਜਾਪ ਪਦ ਦਾ ਅਰਥ ਹੈ ਲਗਾਤਾਰ ਇੱਕ ਰਸ ਅਤੇ ਨਿਰੰਤਰ ਪੜ੍ਹੀ ਜਾਣ ਵਾਲੀ ਬਾਣੀ। ਅਧਿਆਤਮਿਕ ਪੱਖ ਤੋਂ ਇਹ ਬਾਣੀ ਸੁਰਤ ਨੂੰ ਅਕਾਲ ਪੁਰਖ ਨਾਲ ਜੋੜਨ ਵਾਲੀ ਹੈ। ਸਿਧਾਂਤਕ ਪੱਖ ਤੋਂ ਇਹ ਬਾਣੀ ਅਕਾਲ ਪੁਰਖ ਦੀ ਸਿਫਤ ਸਲਾਹ, ਭਗਤੀ ਅਤੇ ਨਾਮ ਸਰੂਪ ਹੈ। ਭਾਸ਼ਾ ਦੇ ਪੱਖ ਤੋਂ ਇਹ ਬਾਣੀ ਅਨੇਕ ਭਾਸ਼ਾਵਾਂ ਨਾਲ ਸੰਮਿਲਿਤ ਅਤੇ ਸੰਬੰਧਿਤ ਹੈ। ਭਾਸ਼ਾ ਵਿਗਿਆਨੀਆਂ ਦੇ ਖਿਆਲ ਮੁਤਾਬਕ ਇਸ ਬਾਣੀ ਵਿੱਚ ਸੱਤ ਦੇ ਕਰੀਬ ਭਾਸ਼ਾ ਵਰਤੀਆਂ ਅਤੇ ਹਰੇਕ ਭਾਸ਼ਾ ਦੇ ਵਿਤਕਰੇ ਨੂੰ ਖਤਮ ਕਰਕੇ ਹਰ ਇੱਕ ਭਾਸ਼ਾ ਵਿੱਚ ਵਾਹਿਗੁਰੂ ਦੀ ਉਸਤਤ ਕਰਨ ਦਾ ਆਦੇਸ਼ ਅਤੇ ਉਪਦੇਸ਼ ਬਖਸ਼ਿਸ਼ ਕੀਤਾ ਹੈ। ਇਸ ਬਾਣੀ ਦਾ ਸਿਰਜਣਾ ਕਾਲ ਸੰਮਤ ਸਤਾਰਾਂ ਸੌ ਛਪੰਜਾ ਬਿਕਰਮੀ ਸੋਲਾਂ ਸੌ ਨੜਿਨਵੇਂ ਈਸਵੀ ਤੋਂ ਕੁਝ ਸਮਾਂ ਪਹਿਲਾਂ ਜਾਪਦਾ ਹੈ। ਸੰਪਰਦਾਇ ਵਿੱਚ ਇਸ ਬਾਣੀ ਦੇ ਉਚਾਰਨ ਬਾਰੇ ਮਹਾਂਪੁਰਖ ਇਸ ਤਰ੍ਹਾਂ ਦੱਸਦੇ ਸਨ। ਇੱਕ ਸਮੇਂ ਕਲਗੀਧਰ ਪਾਤਸ਼ਾਹ ਚੋਜੀ ਪ੍ਰੀਤਮ ਆਪਣੀ ਮੌਜ ਵਿੱਚ ਬਿਰਾਜਮਾਨ ਸਨ। ਕੁਝ ਪ੍ਰੇਮੀ ਸਿੱਖਾਂ ਨੇ ਗੁਰੂ ਚਰਨਾਂ ਵਿੱਚ ਸਨਿਮਰ ਬੇਨਤੀ ਕੀਤੀ, ਹੇ ਕਲਗੀਧਰ ਪਾਤਸ਼ਾਹ, ਜਿਵੇਂ ਆਪ ਜੀ ਨੇ ਪਹਿਲੇ ਸਰੂਪਾਂ ਵਿੱਚ ਪਵਿੱਤਰ ਬਾਣੀ ਉਚਾਰਨ ਕੀਤੀ ਹੈ, ਜਿਸ ਨੂੰ ਪੰਜਵੇਂ ਸਰੂਪ ਵਿੱਚ ਇਕੱਤਰ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਤਿਆਰ ਕੀਤਾ। ਬੇਅੰਤ ਸੰਗਤਾਂ ਉਸ ਬਾਣੀ ਨੂੰ ਪੜ੍ਹ ਸੁਣ ਵਿਚਾਰ ਕੇ ਮਨ ਨਿਰਮਲ ਅਤੇ ਸ਼ਾਂਤ ਕਰਦੀਆਂ। ਆਪ ਇਸ ਦਸਵੇਂ ਸਰੂਪ ਵਿੱਚ ਵੀ ਜਨਮ ਮਰਨ ਦੇ ਦੁੱਖ ਨੂੰ ਮੇਟਣ ਵਾਲੀ ਅਤੇ ਜੀਵਨ ਮੁਕਤੀ ਦਾ ਆਨੰਦ ਬਖਸ਼ਣ ਵਾਲੀ ਪਵਿੱਤਰ ਬਾਣੀ ਉਚਾਰਨ ਕਰੋ। ਤਾਂ ਹਜੂਰ ਨੇ ਸਭ ਤੋਂ ਪਹਿਲਾਂ ਇਹ ਪਵਿੱਤਰ ਬਾਣੀ ਉਚਾਰਨ ਕੀਤੀ। ਇਸ ਬਾਣੀ ਦਾ ਬੀਜ ਇੱਕ ਓੰਕਾਰ ਹੈ। ਸ਼ਕਤੀ ਪੰਜ ਪਿਆਰੇ ਹਨ। ਦੇਵਤਾ ਅਕਾਲ ਪੁਰਖ ਰਿਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹਨ ਅਤੇ ਪੜ੍ਹਨ ਦੀ ਵਿਧੀ ਚਿੱਤ ਬਿਰਤੀ ਨੂੰ ਪ੍ਰਭੂ ਚਰਨਾਂ ਵਿੱਚ ਟਿਕਾ ਕੇ ਬੇਨਤੀ ਪੂਰਵਕ ਅਕਾਲ ਪੁਰਖ ਦੇ ਸਨਮੁਖ ਉਚਾਰਨ ਕਰਨੀ।
ਨਾਲ ਭਾਵਨਾ ਇਹ ਰੱਖਣੀ ਕਿ ਕਲਗੀਧਰ ਪਾਤਸ਼ਾਹ ਆਪ ਹੀ ਬਾਣੀ ਉਚਾਰ ਰਹੇ ਅਤੇ ਦਾਸ ਹੱਥ ਜੋੜ ਕੇ ਸੁਣ ਰਿਹਾ। ਆਪਣੇ ਮਨ ਦੇ ਸੰਕਲਪ ਮੇਟ ਕੇ ਇਹ ਜਾਣਨਾ ਕਿ ਇਹ ਮੇਰੇ ਸਰੂਪ ਲੱਛਣ ਹੋ ਰਹੇ ਆ। ਮਨ ਨੂੰ ਨੀਵਾਂ ਰੱਖ ਕੇ ਮਤ ਨੂੰ ਮਤ ਪਤ ਦੇ ਰਾਖੇ ਅਕਾਲ ਪੁਰਖ ਨਾਲ ਜੋੜਨਾ ਅਤੇ ਭਰੋਸਾ ਰੱਖਣਾ ਕਿ ਦਾਸ ਬਾਣੀ ਪੜ੍ਹ ਰਿਹਾ ਅਤੇ ਕਲਗੀਧਰ ਪਾਤਸ਼ਾਹ ਮੇਰੇ ਕੋਲ ਬੈਠ ਕੇ ਬਾਣੀ ਸੁਣ ਰਹੇ। ਅੱਗੇ ਆਦਿ ਬਾਣੀ ਦਾ ਪ੍ਰਧਾਨ ਮੰਗਲਾ ਚਰਨ ਕਰ ਰਹੇ ਸਤਿਗੁਰੂ। ਆਓ gurbani ਨੂੰ ਪ੍ਰਾਰੰਭ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਦਵੈਤ ਸਰੂਪ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰ ਪ੍ਰਸਾਦ ਸਤਿਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਅੱਗੇ ਦਸਮ ਬਾਣੀ ਦਾ ਪ੍ਰਧਾਨ ਮੰਗਲਾਚਰਨ ਕਰਦੇ ਸਤਿਗੁਰੂ ਜੀ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਸ ਸਮਰੱਥ ਅਤੇ ਸਰਬ ਸ਼ਕਤੀਮਾਨ ਸ੍ਰੀ ਸ਼੍ਰੋਮਣੀ ਵਾਹਿਗੁਰੂ ਅਕਾਲ ਪੁਰਖ ਜੀ ਦੀ ਸਦਾ ਹੀ ਫਤਿਹ ਜਿੱਤ ਹੈ। ਜੇਕਰ ਇਹ ਜੀਵ ਵੀ ਉਸ ਵਾਹਿਗੁਰੂ ਤੇ ਪੂਰਨ ਭਰੋਸਾ ਕਰ ਲਵੇ ਤਾਂ ਇਸ ਦੀ ਵੀ ਹਮੇਸ਼ਾ ਜਿੱਤ ਹੋ ਸਕਦੀ ਹੈ। ਜਾਪ ਜਾਪ ਭਾਵ ਬਾਣੀ ਦਾ ਨਾਮ ਹੈ। ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ। ਇਹ ਪਵਿੱਤਰ ਬਾਣੀ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਆਪਣੇ ਪਵਿੱਤਰ ਮੁਖਾਰਬਿੰਦ ਸੁਭਾਏਮਾਨ ਮੁਖ ਤੋਂ ਉਚਾਰਨ ਕੀਤੀ ਹੈ। ਛਪੈ ਛੰਦ, ਛੰਦ ਦਾ ਨਾਮ ਛਪੈ ਹੈ। ਤੁਐ ਪ੍ਰਸਾਦ। ਸੋ ਇਸ ਨੂੰ ਕਈ ਤਵ ਕੜੀ ਪੜ੍ਹੀ ਜਾਂਦੇ ਆ, ਕੋਈ ਤੈ ਪੜ੍ਹੀ ਜਾਂਦਾ ਹੈ। ਥੋੜ੍ਹਾ ਜਿਹਾ ਕਾਹਲੀ ਵਿੱਚ ਤੁਐ ਪ੍ਰਸਾਦ, ਤੱਤੇ ਨੂੰ ਦੁਲਾਵਾਂ ਲਾ ਕੇ ਤੁਐ ਪ੍ਰਸਾਦ ਤੇ ਔਂਕੜ ਲਾ ਕੇ ਇਹ ਬਾਣੀ ਮੈਂ ਤੇਰੀ ਕਿਰਪਾ ਨਾਲ ਉਚਾਰ ਰਿਹਾ। ਇਹ ਲਫ਼ਜ਼ ਨਿਮਰਤਾ ਦੇ ਸੂਚਕ ਹਨ। ਪਹਿਲੇ ਛੰਦ ਵਿੱਚ ਅਕਾਲ ਪੁਰਖ ਦੇ ਸਨਮੁਖ ਨਿਮਰਤਾ ਪੂਰਬਕ ਉਸਤਤ ਕੀਤੀ ਹੈ। ਕਲਗੀਧਰ ਪਾਤਸ਼ਾਹ ਫਰਮਾ ਰਹੇ, ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜੇਹ। ਹੇ ਵਾਹਿਗੁਰੂ, ਤੂੰ ਐਸਾ ਸਰੂਪ ਹੈ ਜਿਸ ਦਾ ਨਾ ਕੋਈ ਚੱਕਰ ਚਿਹਨ ਹੱਥਾਂ ਅਥਵਾ ਪੈਰਾਂ ਦੀਆਂ ਉਂਗਲੀਆਂ ਅਥਵਾ ਤਲੀਆਂ ਵਿੱਚ ਗੋਲ ਲਕੀਰਾਂ ਦੇ ਨਿਸ਼ਾਨ ਦਿਸਦੇ ਅਤੇ ਨਾ ਹੀ ਕੋਈ ਵਰਨ ਆਸ਼ਰਮ ਅਥਵਾ ਵਰਨ ਰੰਗ ਰੂਪ ਹੀ ਦਿਸਦਾ, ਜਿਸ ਆਪ ਜੀ ਦੀ ਜਾਤ ਪਾਤ ਵੀ ਕੋਈ ਨਹੀਂ ਹੈ। ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇਹ। ਹੇ ਵਾਹਿਗੁਰੂ, ਤੇਰਾ ਰੂਪ ਰੰਗ ਰੇਖ ਭੇਖ ਮਛ ਕਛ ਆਦਿਕ ਰੇਖਾ ਅਤੇ ਤੇਰਾ ਕਾਲਾ ਪੀਲਾ ਪਹਿਰਾਵਾ ਕਿਹੋ ਜਿਹਾ, ਇਸ ਬਾਰੇ ਕੋਈ ਕੁਝ ਵੀ ਨਹੀਂ ਦੱਸ ਸਕਦਾ। ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ।
ਹਜੂਰ ਫਰਮਾਉਂਦੇ, ਤੇਰਾ ਸਰੂਪ ਅਚਲ ਕਦੀ ਨਾ ਹਿੱਲਣ ਵਾਲਾ ਹੈ ਅਤੇ ਅਨੁਭਵ ਪ੍ਰਕਾਸ਼ ਸੁਤੇ ਸਿੱਧ ਹੀ ਪ੍ਰਕਾਸ਼ ਵਾਲਾ ਹੈ, ਅਥਵਾ ਅਨੁਭਵ ਭੈ ਤੋਂ ਰਹਿਤ ਪ੍ਰਕਾਸ਼ ਗਿਆਨ ਸਰੂਪ ਹੈ ਅਤੇ ਤੇਰਾ ਅਮਿਤੋਜ ਹੁੰਦਾ ਓਜ ਬਲ ਅਮਿਤ ਭਾਵ ਬੇਅੰਤ ਆਖੀਦਾ ਹੈ। ਕੋਟ ਇੰਦਰ ਕੋਟ ਇੰਦਰ ਇੰਦਰਾਣ ਸਾਹੇ ਸਾਹਾਣ ਗਣਿਜੈ। ਹੇ ਵਾਹਿਗੁਰੂ, ਤੂੰ ਕਰੋੜਾਂ ਹੀ ਇੰਦਰ ਦੇਵਤਿਆਂ ਦੇ ਪਾਤਸ਼ਾਹਾਂ ਦਾ ਇੰਦਰਾਣ ਪਾਤਸ਼ਾਹ ਅਤੇ ਸਾਹੇ ਸਾਹਾਣ ਦੇਵਤਿਆਂ ਦੇ ਭੰਡਾਰੀ ਕੁਬੇਰ ਆਦਿਕਾਂ ਦਾ ਵੀ ਪਾਤਸ਼ਾਹ ਗਣਿਜੈ ਗਿਣਿਆ ਜਾਂਦਾ, ਵਿਚਾਰਿਆ ਜਾਂਦਾ ਹੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ। ਹੇ ਅਕਾਲ ਪੁਰਖ, ਤੂੰ ਤਿੰਨੇ ਹੀ ਲੋਕਾਂ ਧਰਤੀ ਪਤਾਲ ਆਕਾਸ਼ ਦਾ ਰਾਜਾ ਹੈ। ਸੁਰ ਦੇਵਤੇ ਨਰ ਪੁਰਸ਼ ਅਸੁਰ ਦੈਂਤ ਬਨ ਤ੍ਰਿਣ ਜੰਗਲ ਤੇ ਕੱਖ, ਭਾਵ ਸਾਰੀ ਬਨਸਪਤੀ ਦੇ ਜੀਵ ਵੀ ਤੈਨੂੰ ਨੇਤ ਨੇਤ ਬੇਅੰਤ ਬੇਅੰਤ ਕਹਿੰਦੇ ਆ, ਅਥਵਾ ਬਣਾਂ ਵਿੱਚ ਰਹਿਣ ਵਾਲੇ ਅਤੇ ਕੱਖ ਖਾਣ ਵਾਲੇ ਪਸ਼ੂ ਪੰਛੀ ਵੀ ਤੈਨੂੰ ਬੇਅੰਤ ਬੇਅੰਤ ਕਹਿੰਦੇ ਆ। ਤੁਐ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਣਤ ਸੁਮਤ। ਕਲਗੀਧਰ ਪਾਤਸ਼ਾਹ ਫਰਮਾਉਂਦੇ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੇਰੇ ਸਾਰੇ ਨਾਮਾਂ ਨੂੰ ਕੌਣ ਵਰਣਨ ਕਰ ਸਕਦਾ ਹੈ? ਭਾਵ ਕੋਈ ਵੀ ਨਹੀਂ ਕਰ ਸਕਦਾ, ਪਰ ਤੇਰੀ ਬਖਸ਼ੀ ਹੋਈ ਸੁਮੱਤ ਬੁੱਧੀ ਨਾਲ ਮੈਂ ਤੇਰੇ ਕਰਮ ਨਾਮ ਭਾਵ ਕਿਰਤਮ ਨਾਮ ਅੱਗੇ ਇਸ ਬਾਣੀ ਵਿੱਚ ਵਰਣਨ ਕਰਦਾ ਹਾਂ। ਭੁਜੰਗ ਪ੍ਰਿਆਤ ਛੰਦ। ਭੁਜੰਗ ਪ੍ਰਿਆਤ ਉਸ ਛੰਦ ਦਾ ਨਾਮ ਹੈ ਜਿਸ ਛੰਦ ਦੀ ਚਾਲ ਭੁਜੰਗ ਸੱਪ ਦਾ ਨਾਮ ਸੱਪ ਨਾਲ ਮਿਲਦੀ ਜੁਲਦੀ ਹੋਵੇ। ਸੱਪ ਕਦੇ ਟੇਢਾ ਕਦੇ ਮੇਢਾ ਕਿਸ ਤਰ੍ਹਾਂ ਚੱਲਦਾ ਹੈ ਨਾ, ਇਸ ਛੰਦ ਵਿੱਚ ਅਕਾਲ ਪੁਰਖ ਦੇ ਸਨਮੁਖ ਉਸਤਤ ਤੇ ਪ੍ਰਣਾਮ ਕੀਤੀ। ਨਮਸਤ ਅੰਗ ਅਕਾਲੇ ਨਮਸਤ ਅੰਗ ਕਿਰਪਾਲੇ ਨਮਸਤੰ ਅਰੂਪੇ ਨਮਸਤੰ ਅਨੂਪੇ। ਨਮਸਤ ਅੰਗ ਜੋ ਤੱਤੇ ਦੇ ਪੈਰ 'ਚ ਵਵਾ ਲੱਗਾ, ਇਹ ਅਸੀਂ ਪੜ੍ਹਨਾ ਐੜੇ ਨੂੰ ਟਿੱਪੀ। ਨਮਸਤ ਅੰਗ, ਤੱਤੇ ਨੂੰ ਔਂਕੜ ਲਾ ਕੇ ਐੜੇ ਨੂੰ ਟਿੱਪੀ ਪੜ੍ਹਨੀ। ਨਮਸਤ ਅੰਗ, ਹੇ ਅਕਾਲ ਰਹਿਤ ਵਾਹਿਗੁਰੂ, ਮੇਰੀ ਤੈਨੂੰ ਨਮਸਕਾਰ ਹੈ। ਹੇ ਕਿਰਪਾ ਦੇ ਘਰ ਪ੍ਰਭੂ, ਤੈਨੂੰ ਨਮਸਕਾਰ ਹੈ। ਹੇ ਅਕਾਲ ਆਕਾਰ ਤੋਂ ਰਹਿਤ ਨਿਰੰਕਾਰ, ਤੈਨੂੰ ਨਮਸਕਾਰ ਹੈ। ਹੇ ਉਪਮਾ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਨਮਸਤੰ ਅਪੇਖੇ ਨਮਸਤੰ ਅਲੇਖੇ ਨਮਸਤੰ ਅਕਾਏ ਨਮਸਤੰ ਅਜਾਏ। ਹੇ ਭੇਖ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਲੇਖੇ ਤੋਂ ਰਹਿਤ ਪ੍ਰਭੂ, ਤੈਨੂੰ ਵੀ ਨਮਸਕਾਰ ਹੈ। ਹੇ ਸਰੀਰਾਂ ਤੋਂ ਰਹਿਤ ਪ੍ਰਭੂ, ਤੈਨੂੰ ਪ੍ਰਣਾਮ ਹੈ। ਹੇ ਅਜਾਏ ਜਨਮ ਤੋਂ ਰਹਿਤ ਪ੍ਰਭੂ, ਤੈਨੂੰ ਨਮਸਕਾਰ ਹੈ। ਨਮਸਤੰ ਅਗੰਜੇ ਨਮਸਤੰ ਅਪੰਜੇ ਨਮਸਤੰ ਅਨਾਮੇ ਨਮਸਤੰ ਅਠਾਮੇ। ਹੇ ਅਗੰਜੇ ਹੁੰਦਾ ਕੱਟਣ ਤੋਂ ਰਹਿਤ, ਗੰਜੇ ਨਾਮ ਕੱਟਣ ਦਾ, ਐੜਾ ਲੱਗ ਗਿਆ ਅਗੰਜੇ। ਹੇ ਕੱਟਣ ਤੋਂ ਰਹਿਤ ਅਥਵਾ ਗੰਜ ਆਦਿਕ ਰੋਗ ਤੋਂ ਰਹਿਤ ਪ੍ਰਭੂ ਤੈਨੂੰ ਨਮਸਕਾਰ ਹੈ। ਹੇ ਭੰਨਣ ਤੋਂ ਰਹਿਤ ਅਥਵਾ ਅੰਗ ਗੰ ਜੇ ਅਭੰਗ ਜੇ ਅਗ ਅੰਜੇ ਅਬ ਅੰਜੇ, ਇਉਂ ਪਦਛੇਦ ਕਰਕੇ ਅੱਗ ਅਤੇ ਪਾਣੀ ਦੇ ਅੰਜੇ ਪ੍ਰੇਰਕ ਪ੍ਰਭੂ ਤੈਨੂੰ ਨਮਸਕਾਰ ਹੈ। ਹੇ ਨਾਮ ਤੋਂ ਰਹਿਤ ਅਥਵਾ ਰੋਗਾਂ ਤੋਂ ਰਹਿਤ ਪ੍ਰਭੂ ਵਾਹਿਗੁਰੂ ਤੈਨੂੰ ਨਮਸਕਾਰ ਹੈ। ਹੇ ਥਾਂ ਤੋਂ ਰਹਿਤ ਵਾਹਿਗੁਰੂ ਤੈਨੂੰ ਨਮਸਕਾਰ ਹੈ। ਨਮਸਤੰ ਅਕਰਮੰ ਨਮਸਤੰ ਅਧਰਮੰ ਨਮਸਤੰ ਅਨਾਮੰ ਨਮਸਤੰ ਅਧਾਮੰ। ਹੇ ਕਰਮ ਤੋਂ ਰਹਿਤ ਅਕਰਤਾ ਸਰੂਪ ਵਾਹਿਗੁਰੂ ਤੈਨੂੰ ਨਮਸਕਾਰ ਹੈ। ਹੇ ਧਰਮਾਂ ਤੋਂ ਰਹਿਤ ਅਥਵਾ ਸਾਰੇ ਹੀ ਕਰਮਾਂ ਧਰਮਾਂ ਵਿੱਚ ਆ ਕਹੀਏ ਵਿਆਪਕ ਸਰੂਪ ਵਾਹਿਗੁਰੂ ਤੈਨੂੰ ਨਮਸਕਾਰ ਹੈ। ਹੇ ਨਾਮ ਤੋਂ ਰਹਿਤ ਵਾਹਿਗੁਰੂ ਤੈਨੂੰ ਨਮਸਕਾਰ ਹੈ। ਹੇ ਘਰ ਤੋਂ ਰਹਿਤ ਵਾਹਿਗੁਰੂ ਤੈਨੂੰ ਨਮਸਕਾਰ ਹੈ। ਨਮਸਤੰ ਅਜੀਤੇ ਨਮਸਤੰ ਅਭੀਤੇ ਨਮਸਤੰ ਅਬਾਹੇ ਨਮਸਤੰ ਅਟਾਹੇ। ਹੇ ਜਿੱਤਣ ਤੋਂ ਰਹਿਤ ਅਜਿੱਤ ਸਰੂਪ ਵਾਹਿਗੁਰੂ ਤੈਨੂੰ ਨਮਸਕਾਰ ਹੈ। ਹੇ ਅਭੀਤੇ ਭੈ ਤੋਂ ਰਹਿਤ ਨਿਰਭਉ ਸਰੂਪ ਵਾਹਿਗੁਰੂ ਤੈਨੂੰ ਨਮਸਕਾਰ ਹੈ। ਹੇ ਅਬਾਹੇ ਬਾਹਾਂ ਤੋਂ ਰਹਿਤ ਅਥਵਾ ਅਸਵਾਰੀਆਂ ਤੋਂ ਰਹਿਤ ਵਾਹਿਗੁਰੂ ਤੈਨੂੰ ਨਮਸਕਾਰ ਹੈ। ਹੇ ਅਟਾਹੇ ਢਾਉਣ ਤੋਂ ਰਹਿਤ ਅਥਵਾ ਆਸਰੇ ਤੋਂ ਰਹਿਤ ਪ੍ਰਭੂ ਤੈਨੂੰ ਸਾਡੀ ਨਮਸਕਾਰ ਹੈ। ਨਮਸਤੰ ਅਨੀਲੇ ਨਮਸਤੰ ਅਨਾਦੇ ਨਮਸਤੰ ਅਛੇਦੇ ਨਮਸਤੰ ਅਗਾਧੇ। ਹੇ ਅਨੀਲੇ ਨੀਲੇ ਪੀਲੇ ਰੰਗ ਅਥਵਾ ਨੀਲ ਆਦਿਕ ਗਿਣਤੀ ਤੋਂ ਰਹਿਤ ਵਾਹਿਗੁਰੂ ਤੈਨੂੰ ਨਮਸਕਾਰ ਹੈ। ਹੇ ਆਦਿ ਤੋਂ ਰਹਿਤ ਵਾਹਿਗੁਰੂ ਤੈਨੂੰ ਨਮਸਕਾਰ ਹੈ। ਹੇ ਅਛੇਦੇ ਕੱਟਣ ਤੋਂ ਰਹਿਤ ਵਾਹਿਗੁਰੂ ਤੈਨੂੰ ਨਮਸਕਾਰ ਹੈ। ਹੇ ਅਗਾਧੇ ਹੋਸ਼ੇ ਪੁਣੇ ਤੋਂ ਰਹਿਤ ਗੰਭੀਰ ਸਰੂਪ ਪ੍ਰਭੂ ਤੈਨੂੰ ਨਮਸਕਾਰ ਹੈ। ਨਮਸਤੰ ਅਗੰਜੇ ਨਮਸਤੰ ਅਭੰਜੇ ਨਮਸਤੰ ਉਦਾਰੇ ਨਮਸਤੰ ਅਪਾਰੇ। ਹੇ ਅਗੰਜੇ ਕੱਟਣ ਤੋਂ ਰਹਿਤ ਵਾਹਿਗੁਰੂ ਤੈਨੂੰ ਨਮਸਕਾਰ ਹੈ। ਹੇ ਅਭੰਜੇ ਭੰਨਣ ਤੋਂ ਰਹਿਤ ਅਥਵਾ ਅੱਗ ਤੇ ਪਾਣੀ ਦੇ ਪ੍ਰੇਰਕ ਵਾਹਿਗੁਰੂ ਤੈਨੂੰ ਨਮਸਕਾਰ ਹੈ। ਹੇ ਉਦਾਰੇ, ਉਦਾਰੇ ਪੋਲਾ ਬੋਲਣਾ ਦੱਦੇ ਨਾ, ਉਧਾਰੇ ਨਹੀਂ ਬੋਲਣਾ। ਉਦਾਰੇ ਹੁੰਦਾ ਦਾਤੇ ਸ੍ਰੇਸ਼ਟ ਸਭ ਤੋਂ ਵੱਡੇ ਵਾਹਿਗੁਰੂ, ਉਦਾਰ ਚਿੱਤ ਵਾਹਿਗੁਰੂ ਤੈਨੂੰ ਨਮਸਕਾਰ ਹੈ। ਹੇ ਅਪਾਰੇ ਪ੍ਰਕਿਰਤੀ ਤੋਂ ਅਪਰ ਅਪਾਰ ਵਾਹਿਗੁਰੂ ਤੈਨੂੰ ਨਮਸਕਾਰ ਹੈ।
ਨਮਸਤੰ ਸੋ ਏਕੈ ਨਮਸਤੰ ਅਨੇਕੈ ਨਮਸਤੰ ਅਭੂਤੇ ਨਮਸਤੰ ਅਜੂਪੇ। ਹੇ ਸੋ ਭਲੀ ਪ੍ਰਕਾਰ ਏਕੈ ਅਦਵੈਤ ਸਰੂਪ ਵਾਹਿਗੁਰੂ, ਤੈਨੂੰ ਸਾਡੀ ਨਮਸਕਾਰ ਹੈ। ਹੇ ਅਨੇਕੈ ਇੱਕ ਤੋਂ ਅਨੇਕ ਸਰੂਪ ਧਾਰਨ ਵਾਲੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਅਭੂਤੇ ਧਰਤੀ ਆਦਿਕ ਤੱਤਾਂ ਤੋਂ ਰਹਿਤ ਅਥਵਾ ਸਰਬ ਜੀਵਾਂ ਤੋਂ ਅਸੰਗ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਅਜੂਪੇ ਵਿਸ਼ਿਆਂ ਦੇ ਜੂਏ ਤੋਂ ਰਹਿਤ ਪ੍ਰਭੂ, ਤੈਨੂੰ ਜੁਹਾਰ ਹੈ। ਨਮਸਤੰ ਨਿਰਕਰਮੇ ਨਮਸਤੰ ਨਿਰਭਰਮੇ ਨਮਸਤੰ ਨਿਰਦੇਸੇ ਨਮਸਤੰ ਨਿਰਭੇਸੇ। ਹੇ ਕਰਮਾਂ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਪੰਜ ਪ੍ਰਕਾਰ ਦੇ ਭਰਮ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਦੇਸ਼ ਤੋਂ ਰਹਿਤ ਅਤੇ ਭੇਖ ਤੋਂ ਰਹਿਤ ਵਾਹਿਗੁਰੂ, ਤੈਨੂੰ ਸਾਡੀ ਨਮਸਕਾਰ ਹੈ। ਨਮਸਤੰ ਨਿਰਨਾਮੇ ਨਮਸਤੰ ਨਿਰਕਾਮੇ ਨਮਸਤੰ ਨਿਰਧਾਤੇ ਨਮਸਤੰ ਨਿਰਘਾਤੇ। ਹੇ ਨਾਮ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਨਿਰਨਾਮੇ ਕੰਮ ਅਥਵਾ ਕਾਮਨਾ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਨਿਰਧਾਤੇ ਪ੍ਰਕਿਰਤੀਆਂ ਤੋਂ ਰਹਿਤ ਅਥਵਾ ਮਾਇਆ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਨਿਰਘਾਤੇ ਨਾਸ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਨਮਸਤੰ ਨਿਰਧੂਤੇ ਨਮਸਤੰ ਅਭੂਤੇ ਨਮਸਤੰ ਅਲੋਕੇ ਨਮਸਤੰ ਅਸੋਕੇ। ਹੇ ਨਿਰਧੂਤੇ ਬਰਕਤ ਤਾਈ ਤੋਂ ਰਹਿਤ ਅਥਵਾ ਧੂਤ ਮੂਰਖਤਾਈ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਅਭੂਤੇ ਪ੍ਰਿਥਵੀ ਆਦਿਕ ਤੱਤਾਂ ਦੇ ਕਥਨ ਤੋਂ ਰਹਿਤ ਪ੍ਰਭੂ, ਤੈਨੂੰ ਬੰਦਨਾ ਹੈ। ਹੇ ਅਲੋਕੇ ਅਸਚਰਜ ਰੂਪ ਅਥਵਾ ਲੋਕਾਂ ਤੋਂ ਅਸੰਗ ਪ੍ਰਭੂ, ਤੈਨੂੰ ਨਮਸਕਾਰ ਹੈ। ਹੇ ਅਸੋਕੇ ਸੋਕੇ ਅਥਵਾ ਸ਼ੌਕ ਤੋਂ ਰਹਿਤ ਪ੍ਰਭੂ, ਤੈਨੂੰ ਬੰਦਨਾ ਹੈ। ਨਮਸਤੰ ਨਿਰਤਾਪੇ ਨਮਸਤੰ ਅਥਾਪੇ ਨਮਸਤੰ ਤਿਰਮਾਨੇ ਨਮਸਤੰ ਨਿਧਾਨੇ। ਹੇ ਨਿਰਤਾਪੇ ਤਿੰਨੇ ਤਾਪਾਂ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਅਥਾਪੇ ਥਾਪੇ ਜਾਣ ਤੋਂ ਰਹਿਤ ਪ੍ਰਭੂ, ਕਿਉਂਕਿ ਤੈਨੂੰ ਕੋਈ ਥਾਪਣ ਵਾਲਾ ਨਹੀਂ, ਤੂੰ ਖੁਦ ਆਪਣੇ ਆਪ ਨੂੰ ਥਾਪਿਆ ਹੈ, ਤੈਨੂੰ ਨਮਸਕਾਰ ਹੈ। ਹੇ ਤ੍ਰਿਮਾਨੇ ਤਿੰਨਾਂ ਲੋਕਾਂ ਦੇ ਅਥਵਾ ਬ੍ਰਹਮਾ ਵਿਸ਼ਨੂੰ ਸ਼ਿਵਜੀ ਅਥਵਾ ਦੇਵਤੇ ਦੈਂਤ ਮਨੁੱਖ ਤਿੰਨਾਂ ਦੇ ਮੰਨਣ ਯੋਗ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਨਿਧਾਨ ਨਿਧੀਆਂ ਦੇ ਘਰ ਪ੍ਰਭੂ, ਤੈਨੂੰ ਬੰਦਨਾ ਹੈ। ਨਮਸਤੰ ਅਗਾਹੇ ਨਮਸਤੰ ਅਬਾਹੇ ਨਮਸਤੰ ਤਿਰਬਰਗੇ ਨਮਸਤੰ ਅਸਰਗੇ।
ਹੇ ਅਗਾਹੇ ਗੰਭੀਰ ਅਥਵਾ ਗ੍ਰਹਿਣ ਕਰਨ ਅਤੇ ਦਬਾਉਣ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਅਬਾਹੇ ਅਸਵਾਰੀ ਤੋਂ ਰਹਿਤ ਅਥਵਾ ਇਸਤਿਤ ਰੂਪ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਤ੍ਰਿਬਰਗੇ ਤਿੰਨ ਗੁਣਾ ਅਥਵਾ ਉੱਤਮ ਮੱਧਮ ਕਨਿਸ਼ਟ ਤ੍ਰਿਬਰਗੇ ਤਿੰਨ ਵਰਗ ਰੁਤਬੇ ਬਣਾਉਣ ਵਾਲੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਅਸਰਗੇ ਸੰਸਾਰ ਤੋਂ ਰਹਿਤ ਅਥਵਾ ਮੁਕਤ ਰੂਪ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਨਮਸਤੰ ਪਰਭੋਗੇ ਨਮਸਤੰ ਸੁਜੋਗੇ ਨਮਸਤੰ ਅਰੰਗੇ ਨਮਸਤੰ ਅਭੰਗੇ। ਹੇ ਪਰਭੋਗੇ ਪਦਾਰਥ ਅਥਵਾ ਦੁੱਖ ਸੁੱਖ ਭੋਗਣ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਸੁਜੋਗੇ ਚੰਗੀ ਤਰ੍ਹਾਂ ਸਭ ਵਿੱਚ ਜੁੜੇ ਹੋਏ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਅਰੰਗੇ ਰੰਗ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਭੰਗ ਆਦਿਕ ਨਸ਼ੇ ਤੋਂ ਰਹਿਤ ਪ੍ਰਭੂ, ਤੈਨੂੰ ਨਮਸਕਾਰ ਹੈ। ਨਮਸਤੰ ਅਗੰਮੇ ਨਮਸਤਸਤਰਮੇ ਨਮਸਤੰ ਜਲਾਸਰੇ ਨਮਸਤੰ ਨਿਰਾਸਰੇ। ਹੇ ਅਗੰਮੇ ਮਨ ਅਤੇ ਸ਼ਾਸਤਰਾਂ ਦੀ ਅਗੰਮਤਾ ਤੋਂ ਪਰੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਰੰਮੇ ਵਿਆਪਕ ਸਰੂਪ ਵਾਹਿਗੁਰੂ, ਤੈਨੂੰ ਨਮਸਕਾਰ ਅਸਤ ਹੈ। ਜਲਾਸਰੇ ਜਲ ਦਾ ਆਸਰਾ ਸਮੁੰਦਰ, ਹੇ ਸਮੁੰਦਰ ਵਾਂਗ ਗਹਿਰ ਗੰਭੀਰ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਨਿਰਾਸਰੇ ਆਸਰੇ ਤੋਂ ਰਹਿਤ ਪ੍ਰਭੂ, ਤੈਨੂੰ ਪ੍ਰਣਾਮ ਹੈ। ਨਮਸਤੰ ਅਜਾਤੇ ਨਮਸਤੰ ਅਪਾਤੇ ਨਮਸਤੰ ਅਮਜਬੇ ਨਮਸਤਸਤ ਅਜਬੇ। ਹੇ ਅਜਾਤੇ ਉੱਚੀਆਂ ਨੀਵੀਆਂ ਜਾਤਾਂ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਅਪਾਤੇ ਸ਼੍ਰੇਣੀ ਅਤੇ ਕੁਲਾਂ ਤੋਂ ਰਹਿਤ ਪ੍ਰਭੂ, ਤੈਨੂੰ ਨਮਸਕਾਰ ਹੈ। ਹੇ ਅਮਜਬੇ ਸਭ ਧਰਮਾਂ ਤੋਂ ਅਸੰਗ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਅਜਬੇ ਅਸਚਰਜ ਸਰੂਪ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਅਦੇਸੰ ਅਦੇਸੇ ਅਪ ਨਮਸਤੰ ਅਭੇਸੇ ਨਮਸਤੰ ਨਿਰਧਾਮੇ ਨਮਸਤੰ ਨਿਰਬਾਮੇ। ਹੇ ਅਦੇਸੰ ਦੇਸ਼ਾਂ ਤੋਂ ਰਹਿਤ ਅਥਵਾ ਦਿਸ਼ਾ ਅਤੇ ਅੰਗਾਂ ਤੋਂ ਰਹਿਤ ਵਾਹਿਗੁਰੂ, ਤੈਨੂੰ ਅਦੇਸੇ ਨਮਸਕਾਰ ਹੈ। ਹੇ ਭੇਸ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਨਿਰਧਾਮੇ ਘਰ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਨਿਰਬਾਮੇ ਇਸਤਰੀ ਤੋਂ ਰਹਿਤ ਅਥਵਾ ਮਾਇਆ ਤੋਂ ਰਹਿਤ ਪ੍ਰਭੂ, ਤੈਨੂੰ ਨਮਸਕਾਰ ਹੈ। ਨਮੋ ਸਰਬ ਕਾਲੇ ਨਮੋ ਸਰਬ ਦਿਆਲੇ ਨਮੋ ਸਰਬ ਰੂਪੇ ਨਮੋ ਸਰਬ ਭੂਪੇ। ਹੇ ਸਰਬ ਕਾਲੇ ਭੂਤ ਭਵਿੱਖ ਵਰਤਮਾਨ ਕਾਲ ਦੀ ਸਿਰਜਣਾ ਕਰਨ ਵਾਲੇ ਅਥਵਾ ਸਾਰਿਆਂ ਦਾ ਕਾਲੇ ਕਾਲ ਕਰਨ ਵਾਲੇ ਵਾਹਿਗੁਰੂ, ਤੈਨੂੰ ਸਾਡੀ ਨਮਸਕਾਰ ਹੈ।
ਹੇ ਸਭ ਦੇ ਦਿਆਲਤਾ ਕਰਨ ਵਾਲੇ ਪ੍ਰਭੂ, ਤੈਨੂੰ ਨਮਸਕਾਰ ਹੈ। ਹੇ ਸਾਰੇ ਹੀ ਰੂਪੇ ਆਕਾਰਾਂ ਵਿੱਚ ਸਮਾਏ ਹੋਏ ਅਥਵਾ ਸਾਰੇ ਰੂਪਾਂ ਨੂੰ ਘੜਨ ਵਾਲੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਸਭ ਜੀਵਾਂ ਦੇ ਭੂਪੇ ਪਾਤਸ਼ਾਹ ਪ੍ਰਭੂ, ਤੈਨੂੰ ਨਮਸਕਾਰ ਹੈ। ਨਮੋ ਸਰਬ ਖਾਪੇ ਨਮੋ ਸਰਬ ਥਾਪੇ ਨਮੋ ਸਰਬ ਕਾਲੇ ਨਮੋ ਸਰਬ ਪਾਲੇ। ਹੇ ਸਭ ਜੀਵਾਂ ਦਾ ਖਾਪੇ ਨਾਸ ਕਰਨ ਵਾਲੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਸਭ ਜੀਵਾਂ ਦਾ ਥਾਪੇ ਨਿਰਮਾਣ ਕਰਨ ਵਾਲੇ ਅਥਵਾ ਸਹਾਰਾ ਦੇਣ ਵਾਲੇ ਪ੍ਰਭੂ, ਤੈਨੂੰ ਨਮਸਕਾਰ ਹੈ। ਹੇ ਸਭ ਦਾ ਕਾਲ ਕਰਨ ਵਾਲੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਸਭ ਜੀਵਾਂ ਦੀ ਪਾਲਣਾ ਕਰਨ ਵਾਲੇ ਵਾਹਿਗੁਰੂ, ਤੈਨੂੰ ਸਾਡੀ ਨਮਸਕਾਰ ਹੈ। ਨਮਸਤਸਤ ਦੇਵੈ ਨਮਸਤੰ ਅਭੇਵੈ ਨਮਸਤੰ ਅਜਨਮੇ ਨਮਸਤੰ ਸੁਬਨਮੇ। ਹੇ ਦੇਵੈ ਪ੍ਰਕਾਸ਼ ਰੂਪ ਅਥਵਾ ਪੂਜਨ ਯੋਗ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਅਭੇਵੈ ਭੇਦ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਜਨਮਾਂ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਸੋ ਬਨਮੇ, ਸੋ ਬਨਮੇ ਇਸ ਤਰ੍ਹਾਂ ਪਾਠ ਕਰਨਾ, ਸੋ ਬਨਮੇ ਨਹੀਂ ਕਹਿਣਾ। ਸੋ ਭਲੀ ਪ੍ਰਕਾਰ ਸੰਸਾਰ ਰੂਪ ਬਨ ਜੰਗਲ ਮੇ ਵਿੱਚ ਆਏ ਹੋਏ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਨਮੋ ਸਰਬ ਗੌਨੇ ਨਮੋ ਸਰਬ ਭੌਨੇ ਨਮੋ ਸਰਬ ਰੰਗੇ ਨਮੋ ਸਰਬ ਭੰਗੇ। ਹੇ ਸਾਰੇ ਥਾਵਾਂ ਤੇ ਗੌਨੇ ਵਿਚਰਨ ਵਾਲੇ ਵਾਹਿਗੁਰੂ, ਗੌਣ ਕਰਨ ਵਾਲੇ ਵਾਹਿਗੁਰੂ, ਤੈਨੂੰ ਨਮਸਕਾਰ। ਹੇ ਸਾਰੇ ਹੀ ਭੌਨੇ ਲੋਕਾਂ ਵਿੱਚ ਵਿਆਪਕ ਸਰੂਪ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਸਾਰੇ ਰੰਗਾਂ ਵਿੱਚ ਵਿਆਪਕ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਸਭ ਨੂੰ ਭੰਗੇ ਨਾਸ ਕਰਨ ਵਾਲੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਨਮੋ ਕਾਲ ਕਾਲੇ ਨਮਸਤਸਤ ਦਿਆਲੇ ਨਮਸਤੰ ਅਬਰਨੇ ਨਮਸਤੰ ਅਮਰਨੇ। ਹੇ ਕਾਲ ਮਰਨ ਦਾ ਵੀ ਕਾਲ ਕਰਨ ਵਾਲੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਦਇਆ ਦੇ ਘਰ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਅਬਰਨੇ ਚਿਹਨ ਤੋਂ ਰਹਿਤ ਅਥਵਾ ਰੰਗਾਂ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਅਮਰਨੇ ਅਬਿਨਾਸੀ ਸਰੂਪ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਨਮਸਤੰ ਜਰਾਰੰ ਨਮਸਤੰ ਕਿਰਤਾਰੰ ਨਮੋ ਸਰਬ ਧੰਦੇ ਨਮੋਸਤ ਅਬੰਦੇ। ਹੇ ਜਰਾਰੰ ਬੁਢਾਪੇ ਨੂੰ ਨਾਸ ਕਰਨ ਵਾਲੇ ਵਾਹਿਗੁਰੂ, ਤੈਨੂੰ ਨਮਸਕਾਰ ਹੈ ਸਾਡੀ। ਹੇ ਸਭ ਜੀਵਾਂ ਨੂੰ ਕਿਰਤਾਰੰ ਕਿਰਤਾਰਥ ਅਥਵਾ ਰਚਨਾਰੇ ਪ੍ਰਭੂ, ਤੈਨੂੰ ਨਮਸਕਾਰ ਹੈ। ਹੇ ਸੰਸਾਰ ਦੇ ਸਾਰੇ ਧੰਦੇ ਕਾਰ ਵਿਹਾਰ ਚਲਾਉਣ ਵਾਲੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਅਬੰਦੇ ਕਰਤਾ ਭੋਗਤਾ ਦੇ ਬੰਧਨ ਤੋਂ ਰਹਿਤ ਵਾਹਿਗੁਰੂ, ਤੈਨੂੰ ਸਾਡੀ ਬੰਦਨਾ ਹੈ, ਨਮਸਕਾਰ ਹੈ। ਨਮਸਤੰ ਨਿਰਸਾਕੇ ਨਮਸਤੰ ਨਿਰਬਾਕੇ ਨਮਸਤੰ ਰਹੀਮੇ ਨਮਸਤੰ ਕਰੀਮੇ।
ਹੇ ਨਿਰਸਾਕੇ ਸਾਕ ਸੰਬੰਧ ਭਾਵ ਦੁਨੀਆਂਦਾਰੀ ਦੇ ਰਿਸ਼ਤਿਆਂ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਨਿਰਬਾਕੇ ਡਰ ਤੋਂ ਰਹਿਤ ਅਥਵਾ ਬੋਲ ਬਾਣੀ ਤੋਂ ਰਹਿਤ ਪ੍ਰਭੂ, ਤੈਨੂੰ ਨਮਸਕਾਰ ਹੈ। ਹੇ ਰਹੀਮੇ ਰਹਿਮ ਦਿਲ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਕਰੀਮੇ ਕਿਰਪਾ ਦ੍ਰਿਸ਼ਟੀ ਕਰਨ ਵਾਲੇ ਪ੍ਰਭੂ, ਤੈਨੂੰ ਸਾਡੀ ਨਮਸਕਾਰ ਹੈ। ਨਮਸਤੰ ਅਨੰਤੇ ਨਮਸਤੰ ਮਹੰਤੇ ਨਮਸਤਸਤਰਾਗੇ ਨਮਸਤੰ ਸੁਹਾਗੇ। ਹੇ ਅਨੰਤੇ ਅੰਤ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਸਭ ਤੋਂ ਮਹੰਤੇ ਵੱਡੇ ਅਤੇ ਪੂਜਨੀਕ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਰਾਗੇ ਸੰਗੀਤ ਅਥਵਾ ਪ੍ਰੇਮ ਰੂਪ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਸੁਹਾਗੇ ਅਨੰਤ ਸਰੂਪ ਅਥਵਾ ਚੰਗੇ ਸੁਹਾਗ ਭਾਗ ਵਾਲੇ ਪ੍ਰਭੂ ਵਾਹਿਗੁਰੂ ਜੀ, ਤੁਹਾਨੂੰ ਸਾਡੀ ਨਮਸਕਾਰ ਹੈ। ਨਮੋ ਸਰਬ ਸੋਖੰ ਨਮੋ ਸਰਬ ਪੋਖੰ ਨਮੋ ਸਰਬ ਕਰਤਾ ਨਮੋ ਸਰਬ ਹਰਤਾ। ਹੇ ਸਾਰਿਆਂ ਨੂੰ ਸੋਖੰ ਸੁਕਾਉਣ ਵਾਲੇ ਵਾਹਿਗੁਰੂ, ਤੈਨੂੰ ਸਾਡੀ ਨਮਸਕਾਰ ਹੈ। ਹੇ ਸਾਰਿਆਂ ਦੀ ਪੋਖੰ ਪਾਲਣਾ ਕਰਨ ਵਾਲੇ ਪਰਵਰਦਗਾਰ, ਤੈਨੂੰ ਨਮਸਕਾਰ ਹੈ। ਹੇ ਸਭ ਜੀਵਾਂ ਦੇ ਕਰਤਾ ਸਿਰਜਣਹਾਰ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਸਭ ਜੀਵਾਂ ਨੂੰ ਹਰਤਾ ਨਾਸ ਕਰਨ ਵਾਲੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਨਮੋ ਜੋਗ ਜੋਗੇ ਨਮੋ ਭੋਗ ਭੋਗੇ ਨਮੋ ਸਰਬ ਦਿਆਲੇ ਨਮੋ ਸਰਬ ਪਾਲੇ। ਹੇ ਜੋਗ ਵਿੱਚ ਜੋਗੇ ਜੁੜੇ ਹੋਏ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਭੋਗ ਪਦਾਰਥਾਂ ਨੂੰ ਭੋਗਣ ਵਾਲੇ ਵਾਹਿਗੁਰੂ, ਤੈਨੂੰ ਸਾਡੀ ਨਮਸਕਾਰ ਹੈ। ਹੇ ਸਭ ਤੇ ਦਿਆਲਤਾ ਕਰਨ ਵਾਲੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਸਭ ਜੀਵਾਂ ਦੀ ਪਾਲਣਾ ਕਰਨ ਵਾਲੇ ਵਾਹਿਗੁਰੂ, ਤੈਨੂੰ ਬਾਰ-ਬਾਰ ਪ੍ਰਣਾਮ ਹੈ। ਨਮੋ ਜੋਗ ਜੋਗੇ ਨਮੋ ਭੋਗ ਭੋਗੇ ਨਮੋ ਸਰਬ ਦਿਆਲੇ ਨਮੋ ਸਰਬ ਪਾਲੇ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।